20-21 ਕਿਲੋ ਹੀ।
ਕੀ ਹਾਲ ਆ ਜੀ? ਠੀਕ ਠਾਕ ਹੋ? ਜਗਰਾਉਂ ਮੰਡੀ ਤੇ ਬਈ ਮੱਝ ਆਈ ਆ ਬਾਈ ਦੀ, ਬਹੁਤ ਚੰਗੀ ਆ। ਬਾਕੀ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਈ ਦੇ ਮੱਝ ਦੇ, ਫਿਰ ਗੱਲ ਵੀ ਕਰਾਉਣੇ ਆ ਬਾਈ ਨਾਲ। ਵੀਰੇ ਤੋਰੀਂ ਮਾੜੀ ਜਿਹੀ, ਤੋਰੀਂ ਵੀਰੇ ਮਾੜੀ।
ਤੋਰੀਂ ਬਾਈ ਨੂੰ ਤੋਰੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਮੱਝ ਵੀਰੇ ਤੁਸੀਂ ਲਿਆਏ ਹੋ, ਕਿਹੜਾ ਪਿੰਡ ਦਾ ਇਹ?
ਇਹ ਹਰਿਆਣੇ ਦਾ ਸਰਸਾ ਜ਼ਿਲ੍ਹਾ ਹੈ ਜੀ ਆਪਣਾ।
ਸਰਸਾ ਜ਼ਿਲ੍ਹਾ।
ਹਾਂਜੀ।
ਤੇ ਕਿੰਨੀ ਇਹਦੀ ਉਹ ਆ ਜੀ ਦੁੱਧ ਦੀ?
ਦੁੱਧ ਵੀਰੇ ਹੁਣ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ, 17-18 ਕਿਲੋ ਖੀਸ ਕੱਢੀ ਜਾਂਦੀ ਹੈ। ਇਹਦਾ ਦੂਜੇ ਸੂਏ 23 ਕਿਲੋ 700 ਗ੍ਰਾਮ ਹਰਿਆਣਾ HLD ਚ ਪਾਸ ਹੈ ਜੀ। 4 ਮਹੀਨੇ ਦੀ ਸੂਈ ਸੀ ਉਦੋਂ।
4 ਮਹੀਨੇ ਦੀ।
ਪਿੱਛੇ ਹੀ ਕੱਟਾ ਸੀ। 4 ਮਹੀਨੇ ਦੀ ਸੂਈ ਦਾ 23,700 ਪਾਸ ਹੈ।
ਪਾਸ ਹੈ।
ਹੁਣ ਮੱਝ ਨੇ ਸੁੱਖ ਨਾਲ ਦੁੱਧ ਦੇ ਦੇਣਾ 25 ਕਿਲੋ ਦੇ ਨੇੜੇ। 25 ਦੇ ਦੇ, 27 ਦੇ ਦੇ।
ਕੀ ਡਿਮਾਂਡ ਕਰਦੇ ਹੋ ਵੀਰੇ?
ਡਿਮਾਂਡ ਕੋਈ ਨਹੀਂ ਵੀਰੇ, ਜਿਹੜਾ ਸ਼ੌਂਕੀਆ ਤੌਰ ਤੇ ਜਿਹੜਾ ਕੋਈ ਆਪਦੇ ਹਿਸਾਬ ਨਾਲ ਹੀ ਵੇਚਣੀ ਆ। ਮੁੱਲ ਦਾ ਜਿੰਨਾ ਮਰਜ਼ੀ ਕਰਾ ਲਾ, 15 ਕਰਾ ਲਾ, 20 ਕਰਾ ਲਾ, ਮੁੱਲ ਦਾ ਕੀ ਆ।